ਮਿਲ ਗਿਆ ਇੱਕ ਹੋਰ ਦਰੱਖਤਾਂ ਉੱਤੇ ਰਹਿਣ ਵਾਲਾ ਫ਼ੱਕਰ ਬਜ਼ੁਰਗ ਜੋ ਬਚਪਨ ਤੋਂ ਹੀ ਮਾਂ-ਪਿਓ ਦੀ ਮੌਤ ਤੋਂ ਬਾਅਦ ਹੁਸ਼ਿਆਰਪੁਰ ਦੇ ਜੰਗਲਾਂ ਵਿੱਚ ਕੱਟ ਰਿਹਾ ਜੀਵਨ।
ਪਰਿਵਾਰ ਉਹਨਾਂ ਦਾ ਖਤਮ ਹੋ ਗਿਆ ਜੀ।
40 ਕੁ ਸਾਲ ਮੈਨੂੰ ਹੋ ਗਿਆ ਜੀ ਦੇਖਦਿਆਂ।
ਇਹਨਾਂ ਨੂੰ ਇੱਥੇ ਕਹਿੰਦੇ ਛੋਟਾ ਹੁੰਦਾ ਆ ਗਿਆ ਸੀ ਮੈਂ ਇੱਥੇ।
ਇਹ ਛੋਟੇ ਹੁੰਦੇ ਆ ਗਏ ਸੀਗੇ, ਇਹਨਾਂ ਦੀ ਉਮਰ ਤਾਂ ਹੁਣ 60 65 ਸਾਲ ਤੋਂ ਉੱਤੇ ਹੋਣੀ ਆ। ਉਹ ਮਣੇ ਉੱਤੇ ਮਣਾ ਤਾਂ ਬਣਾਇਆ, ਮਣੇ ਦੇ ਉੱਤੇ ਸ਼ਾਮ ਨੂੰ ਰਾਤ ਰਹਿ ਲੈਣਗੇ ਕਿ ਜਾਨਵਰ ਉੱਪਰ ਨਹੀਂ ਜਾਂਦਾ।
ਹੂੰ। ਅੱਛਾ ਜੀ, ਤਾਂ ਬਣਾਇਆ।
ਕਈ ਵਾਰ ਇਦਾਂ ਨਾ ਬਾਘ ਬੂਗ ਘੁੰਮਦੇ ਰਹਿੰਦੇ ਆ ਬਾਘ, ਉਹਨਾਂ ਕਰਕੇ ਫਿਰ ਰਾਤ ਨੂੰ ਫਿਰ ਉੱਪਰ ਚੜ੍ਹ ਕੇ ਸੌਂ ਜਾਂਦੇ ਆ।
ਇੱਥੇ ਤਾਂ 7 ਵਜੇ ਤੋਂ ਬਾਅਦ ਤਾਂ ਨੋ ਐਂਟਰੀ ਆਪਣੇ ਜੰਗਲ ਦੇ ਵਿੱਚ, ਕਿਉਂਕਿ ਬਾਹਰਲੇ ਲੋਕਾਂ ਲਈ, ਕਿਉਂਕਿ ਪਤਾ ਨਹੀਂ ਕੋਈ ਸ਼ੇਰ, ਕੋਈ ਚੀਤਾ ਐਰਾ ਵਗੈਰਾ ਹੁੰਦੇ ਆ ਇੱਧਰ ਜੰਗਲ 'ਚ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿੱਥੇ ਹਮਲਾ ਕਰਨਾ, ਕਿੱਥੇ ਨਹੀਂ।
ਅੱਛਾ ਜੀ। ਓਕੇ ਓਕੇ। ਹੂੰ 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 ਹੂੰ। ਕਿੱਥੋਂ ਤੋੜ ਕੇ ਕਿੱਦਾਂ ਪਹਾੜੀ ਦੇ ਉੱਪਰੋਂ ਲੈ ਕੇ ਆਉਣਾ। ਤੇ ਖੱਡ ਚੱਲ ਰਹੀ ਆ, ਇਹਦਾ ਪਾਣੀ ਪੀ ਰਹੇ ਆ।
ਉੱਪਰ ਇੱਕ ਝੋਪੜੀ ਦਾ ਮਣਾ ਬਣਾਇਆ ਜੀ ਉੱਪਰ, ਜਦੋਂ ਕਿਸੇ ਸ਼ੇਰ ਚੀਤੇ ਦਾ ਕੋਈ ਡਰ ਉਹਨਾਂ ਨੂੰ ਵੀ ਰਹਿੰਦਾ ਹੈ ਜੀ।
ਹੂੰ। ਅੱਛਾ,
ਹਾਂਜੀ, ਇਸ ਕਰਕੇ ਰਾਤ ਨੂੰ ਉੱਪਰ ਸੌਂਦੇ ਆ।
ਉੱਪਰ ਸੌਂਦੇ ਆ। ਔਰ ਇਸ ਤੋਂ ਇਲਾਵਾ ਕੀ ਦੇਖਣ ਨੂੰ ਮਿਲ ਸਕਦਾ ਸਾਨੂੰ?
ਚੀਤਾ ਮਿਲ ਜਾਓ ਤੁਹਾਨੂੰ।
ਨਹੀਂ ਚਲੋ ਉਹ ਤਾਂ ਜਾਨਵਰ ਰਾਤ ਨੂੰ ਵਗੈਰਾ ਜੇ ਤੇ ਅਸੀਂ ਕੀ ਹੈ।
ਨਹੀਂ, ਦਿਨ ਨੂੰ ਵੀ ਮਿਲ ਜਾਂਦੇ ਆ ਜੀ ਉਹ।
ਅੱਛਾ ਜੀ।
ਹਾਂਜੀ ਹਾਂਜੀ।
ਅੱਗੇ ਅੱਗੇ ਤੁਸੀਂ ਦੇਖ ਲਓ ਕਿੰਨਾ ਸੋਹਣਾ ਦ੍ਰਿਸ਼ ਆ ਰਿਹਾ ਆ। ਕਾਫੀ ਵਧੀਆ ਟਰੈਕ ਲੱਗੂਗਾ ਤੁਸੀਂ ਵੀ ਜੇ ਇੱਧਰ ਆਉਂਦੇ ਆ। ਗੁੱਡ ਮਾਰਨਿੰਗ ਦੋਸਤੋ, PB7 rider channel 'ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅੰਮ੍ਰਿਤਪਾਲ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਹੁਸ਼ਿਆਰਪੁਰ ਦੇ ਫੇਰ ਦੁਬਾਰਾ ਜੰਗਲਾਂ ਦੇ ਵਿੱਚ ਲੈ ਕੇ ਆਏ ਹਾਂ। ਸਾਨੂੰ ਪਤਾ ਲੱਗਾ ਸੀ ਪਿੰਡ ਡਾਢਾ ਆ ਹੁਸ਼ਿਆਰਪੁਰ ਤੋਂ 15 ਕਿਲੋਮੀਟਰ ਦੂਰ, ਉਹਦੇ ਜੰਗਲਾਂ ਦੇ ਵਿੱਚ ਬਜ਼ੁਰਗ ਆ ਜਿਹਨੇ 10 ਫੁੱਟ ਉੱਚੀਆਂ ਜਿਹੜੀਆਂ ਬੱਲੀਆਂ ਆ ਉਹਨਾਂ ਉੱਤੇ ਕੱਖਾਂ ਦੀ ਕੁੱਲੀ ਬਣਾਈ ਹੋਈ ਆ ਤੇ ਉਹਦੇ ਵਿੱਚ ਉਹ ਰਹਿੰਦਾ ਆ। ਤੁਸੀਂ ਦੇਖ ਲਓ ਕਿੰਨੀ ਹੈਰਾਨੀ ਦੀ ਗੱਲ ਆ। ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਵੀ ਹੁਸ਼ਿਆਰਪੁਰ ਦੇ ਮਾਝੀ ਦੇ ਜੰਗਲਾਂ ਦੇ ਵਿੱਚ ਦਿਖਾਇਆ ਸੀ ਜਿਹੜਾ ਬਜ਼ੁਰਗ ਦਰਖਤ ਉੱਤੇ ਕੱਖਾਂ ਦੀ ਕੁੱਲੀ ਬਣਾ ਕੇ ਰਹਿੰਦਾ ਸੀਗਾ, ਸੇਮ ਉਸੇ ਤਰ੍ਹਾਂ ਇਹ ਬਜ਼ੁਰਗ ਰਹਿੰਦੇ ਆ। ਚਲੋ ਹੁਣ ਚੱਲਦੇ ਆ ਉੱਥੇ ਜਾ ਕੇ ਇਹਨਾਂ ਬਜ਼ੁਰਗਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਇਹ ਕਿਉਂ ਰਹਿੰਦੇ ਆ, ਕਿੱਦਾਂ ਆਪਣਾ ਜੀਵਨ ਬਤੀਤ ਕਰਦੇ ਪਏ ਆ। ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਅੱਗੇ ਲੰਬੀ ਸਰਕਾਰ ਕਰਕੇ ਧਾਰਮਿਕ ਸਥਾਨ ਆ ਜਿੱਥੇ ਲੈ ਕੇ ਜਾਣਾ ਆ। ਉੱਥੇ ਦੇ ਕਹਿੰਦੇ ਇੰਨੇ ਸੋਹਣੇ ਦ੍ਰਿਸ਼ ਆ ਰਸਤੇ ਦੇ, ਉਹਨਾਂ ਨੂੰ ਦੇਖ ਕੇ ਇਦਾਂ ਲੱਗਦਾ ਪਿਆ ਜਿੱਦਾਂ ਅਸੀਂ ਹਿਮਾਚਲ ਵਿੱਚ ਪਹੁੰਚ ਚੁੱਕੇ ਆ। ਉਹ ਸਾਰੇ ਅੱਜ ਅਸੀਂ ਤੁਹਾਨੂੰ ਦਿਖਾ ਲੈਣੇ ਆ, ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਚਲੋ ਹੁਣ ਚੱਲਦੇ ਆ, ਧੰਨਵਾਦ। ਹੁਣ ਅਸੀਂ ਹੁਸ਼ਿਆਰਪੁਰ ਦੇ ਡਾਢਾ ਪਿੰਡ ਦੇ ਜੰਗਲਾਂ ਵੱਲ ਚੱਲ ਪਏ ਆ। ਤੁਸੀਂ ਆਲੇ ਦੁਆਲੇ ਨਜ਼ਰ ਮਾਰੋ, ਕਿੰਨਾ ਸੋਹਣਾ ਕੁਦਰਤ ਦਾ ਨਜ਼ਾਰਾ ਦੇਖਣ ਨੂੰ ਮਿਲਦਾ ਪਿਆ ਆ। ਇਹ ਜੰਗਲ ਦੇਖਣ ਨੂੰ ਜਿੰਨੇ ਸੋਹਣੇ ਲੱਗਦੇ ਨੇ ਉਨੇ ਹੀ ਖਤਰਨਾਕ ਆ। ਅਸੀਂ ਜੰਗਲ ਵਿੱਚ ਰਹਿੰਦੇ ਫੱਕਰ ਬਜ਼ੁਰਗ ਕੋਲ ਪਹੁੰਚਣ ਹੀ ਵਾਲੇ ਆ। ਜਾ ਕੇ ਕਰਦੇ ਆ ਬਜ਼ੁਰਗਾਂ ਨਾਲ ਗੱਲਬਾਤ, ਜਾਣਦੇ ਆ ਕਿ ਕਿਆ ਕਾਰਨ ਆ ਜਿਹੜੇ ਉਹ ਜੰਗਲਾਂ ਵਿੱਚ ਰਹਿ ਰਹੇ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਬਾਬਾ ਜੀ, ਅਸੀਂ ਦੇਖਿਆ ਕਿ ਆਲੇ ਦੁਆਲੇ ਕਾਫੀ ਸੰਘਣੇ ਜੰਗਲ ਆ ਨਾ ਜੀ, ਤੇ ਤੁਸੀਂ ਇਹਨਾਂ ਜੰਗਲਾਂ ਦੇ ਵਿੱਚ ਇਕੱਲੇ ਰਹਿੰਦੇ ਆ, ਇਹ ਕਿੰਨੇ ਟਾਈਮ ਤੋਂ ਰਹਿ ਰਹੇ ਤੁਸੀਂ?
ਆਹੋ, ਸੰਗਲੇ ਆ ਜੰਗਲਾ ਵੱਡੇ ਤੋਂ ਵੱਡੇ। ਇਕੱਲੇ ਰਹਿੰਦੇ ਆ, ਇਕੱਲੇ ਹੀ। ਸਾਨੂੰ ਹੋ ਗਿਆ ਇੱਥੇ ਕੋਈ 50-60 ਸਾਲ ਰਹਿੰਦੇ ਆ, 60 ਕੁ ਸਾਲ।
ਰਹਿੰਦਿਆਂ ਨੂੰ ਹੋ ਗਏ 7 ਸਾਲ।
ਹਾਂਜੀ, ਹਾਂ, ਹਾਂਜੀ।
ਨਹੀਂ, ਮਤਲਬ ਤੁਸੀਂ ਛੋਟੇ ਹੁੰਦੇ ਇੱਥੇ?
ਅਸੀਂ ਬਚਪਨ ਤੋਂ ਹੀ ਛੱਡ ਦਿੱਤਾ ਵੇ ਸਭ ਕੁਛ।
ਅੱਛਾ ਜੀ।
ਜੋ ਮਾਤਾ ਪਿਤਾ ਸੀ ਸਾਡੇ ਗੁਜ਼ਰ ਬਸਰ ਗਏ ਸੀਗੇ, ਤਾਂ ਬਾਕੀ ਅਸੀਂ ਫਿਰ ਕੀ ਲੈਣਾ ਦੁਨੀਆਦਾਰੀ ਤੋਂ।
ਹੂੰ ਹੂੰ
ਨਾ ਕਿਸੇ ਤੋਂ ਅਸੀਂ ਕਿਸੇ ਤੋਂ ਮੰਗਦੇ ਆ ਤਾਂ ਨਾ ਹੀ ਕਿਸੇ ਤੋਂ ਖਾਂਦੇ।
ਹੂੰ ਹੂੰ ਹੂੰ।
ਆਪਣਾ ਕਮਾਉਂਦੇ ਆ ਤਾਂ ਆਪਣਾ ਖਾਂਦੇ ਆ। ਹਾਂਜੀ, ਮਿਹਨਤ ਕਰਕੇ।
ਮਤਲਬ ਰੱਬ ਵੱਲ ਸ਼ੁਰੂ ਤੋਂ ਹੀ ਹੋ ਗਿਆ ਸੀ ਤੁਹਾਡਾ ਧਿਆਨ, ਹੈ ਨਾ ਜੀ?
ਸ਼ੁਰੂ ਤੋਂ ਬਚਪਨ ਤੋਂ ਹੀ ਆ।
ਮਤਲਬ ਬਹੁਤ ਵੱਡਾ ਤਿਆਗ ਹੈ ਜੀ, ਮਤਲਬ ਦੁਨੀਆਦਾਰੀ ਛੱਡਣੀ, ਹੈ ਨਾ ਜੀ?
ਤਿਆਗ ਆ। ਹਾਂ, ਤੇ ਬਾਕੀ ਇਹ ਹੈ ਭਈ ਕੋਈ ਵੀ ਚੀਜ਼ ਆ, ਉਹਦੇ ਨਾਮ ਨੂੰ ਆਰੋਪਕਾਰ ਕਰੋ ਤਾਂ ਕੁਛ ਨਾ ਕੁਛ ਦਊਗਾ।
ਹਾਂ, ਪਰਮਾਤਮਾ ਉਹਦਾ ਹੈ ਹੀ ਹੈ ਜੀ, ਹਰੇਕ ਦਾ ਸਹਾਈ ਹੁੰਦਾ ਜੀ ਬੰਦਾ ਨਾ।
ਉਹ ਤਾਂ ਦੇਣਾ ਹੀ ਪੈਣਾ ਫਿਰ ਉਹਨੂੰ, ਆਸਾ ਹੀ ਹੁੰਦਾ। ਹਾਂਜੀ।
ਤੇ ਉਹੀ ਅਸੀਂ ਦੇਖ ਰਹੇ ਹਾਂ ਕਿ ਦੇਖੋ ਹੁਣ ਤੁਹਾਡੀ ਉਮਰ ਕਾਫੀ ਆ, ਦੇਖਣਾ ਹੋਵੇ ਨਾ ਜੀ, ਤੇ ਤੁਸੀਂ ਜਿੱਦਾਂ ਦੇ ਜੰਗਲ 'ਚ ਰਹਿੰਦੇ ਆ, ਹਨਾ ਜੀ, ਤੇ ਫਿਰ ਤੁਸੀਂ ਆਪਣਾ ਖਾਣ ਪੀਣ ਦਾ ਸਮਾਨ ਫਿਰ ਕਿੱਦਾਂ ਸ਼ਹਿਰ ਜਾਂਦੇ ਲੈਣ ਵਾਸਤੇ ਜੀ?
ਹਾਂ ਆ ਆ ਆ ਹਾਂ ਹਾਂ। ਨਹੀਂ, ਇੱਥੇ ਬਾਜ਼ਾਰੋਂ ਆਪਣੇ ਲਿਆਈਦਾ, ਪਿੰਡ ਚੋਂ ਹੀ, ਨਗਰੀ ਚੋਂ ਹੀ।
ਅੱਛਾ, ਨਗਰ ਜਾ ਕੇ, ਜਾਂ ਡਾਡਾ ਪਿੰਡ ਪੈਂਦਾ ਹੈ ਜੀ।
ਆ ਡਾਡਾ ਪਿੰਡ ਪੈਂਦਾ, ਉੱਥੋਂ ਫਿਰ ਚੱਕੀ ਤੋਂ ਆਟਾ ਲਿਆਉਣਾ ਤੇ ਆਪਣਾ ਪੈਸਿਆਂ ਦਾ ਉਹ ਨਹੀਂ, ਕਿਸੇ ਤੋਂ ਨਹੀਂ ਮੰਗਣਾ, ਕੋਈ ਲੋੜ ਨਹੀਂ।
ਹੂੰ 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 ਹੂੰ।
ਤੇ ਬਾਕੀ ਪਿੰਡ ਦੇ ਵੀ ਕਹਿੰਦੇ ਬਾਬਾ ਤੂੰ ਠੀਕ ਆ, ਮੰਗ ਕੇ ਨਹੀਂ ਖਾਂਦਾ ਜਿਹੜਾ ਕਿਸੇ ਤੋਂ ਹੈਂ। ਉਹਦਾ ਫਿਰ ਸਾਨੂੰ ਲੇਖਾ ਦੇਣਾ ਪਊਗਾ ਜੀ, ਮੰਗਾਂਗੇ ਕਿਸੇ ਤੋਂ।
ਸਹੀ ਗੱਲ ਹੈ ਜੀ।
ਤੇ ਇਹ ਨਾ ਜਾਣੀਏ ਵੀ ਆਪਾਂ ਕਿਸੇ ਦਾ ਖਾਂਦੇ ਆ ਜਾਂ ਉਹ ਲੇਖਾ ਦੇਣਾ, ਉਹ ਸਾਡੇ ਕੋਲ ਨਹੀਂ ਕਿਸੇ ਦਾ ਵੀ।
ਹੂੰ ਹੂੰ। ਨਹੀਂ, ਬਿਲਕੁਲ ਸਹੀ ਗੱਲ ਜੀ ਬਹੁਤ।
ਹਾਂਜੀ ਹਾਂਜੀ
ਤੇ ਫਿਰ ਬਾਬਾ ਜੀ, ਤੁਸੀਂ ਜਿੱਦਾਂ ਮਤਲਬ ਹੁਣ ਇੱਥੇ ਰਹਿੰਦੇ ਆ, ਤੇ ਫਿਰ ਰਾਤ ਦਾ ਔਖਾ ਨਹੀਂ ਹੋ ਜਾਂਦਾ ਜਿੱਦਾਂ ਜੰਗਲ ਅਸੀਂ ਦੇਖਿਆ ਵੀ?
ਹਾਂਜੀ। ਜੰਗਲ ਦੇ ਵਿੱਚ ਇੱਦਾਂ ਆ ਜੀ, ਸੱਚੀ ਤੁਹਾਨੂੰ ਦੱਸੀਏ, ਇੱਥੇ ਕੋਈ ਬਾਗ ਬੇਲਿਆਂ ਦੀ ਥੋੜ੍ਹੀ ਘੱਟ ਵਾ ਰਿਹਾਇਸ਼ਲ।
ਅੱਛਾ ਜੀ। ਹੂੰ ਹੂੰ
ਤੇ ਚਲੋ ਜੰਗਲਾਂ ਮੰਗਲਾਂ 'ਚ ਅੱਗੇ ਤੋਂ ਅੱਗੇ ਹੋਊਗੀ, ਅਸੀਂ ਉਹਨਾਂ ਤੋਂ ਵਿਚਾਰਿਆਂ ਤੋਂ ਕੀ ਲੈਣਾ ਦੇਣਾ।
ਹੂੰ ਹੂੰ ਹੂੰ
ਆਪਣਾ ਐਸ਼ ਕਰਦੇ ਆ, ਮੌਜਾਂ ਮੌਜਾਂ ਲੈਂਦੇ ਆ।
ਹੂੰ ਹੂੰ
ਬਾਕੀ ਇੱਥੇ ਸਾਨੂੰ ਉੱਦਾਂ ਦੀ ਕੋਈ, ਚਲੋ ਉਹਦੇ ਨਾਮ ਦੇ ਕੋਈ ਡਰ ਦਿੱਤਾ ਵੀ ਹੈ ਨਹੀਂ ਉਹਨੂੰ, ਪਰ ਉਹਨੇ ਜਿਹੜਾ ਨਾਲ ਵਾ ਉਹਨੂੰ ਕਿੱਥੋਂ ਡਰ ਦਿੰਦਾ।
ਹੂੰ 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 ਹੂੰ
ਉਹ ਬਸ ਆਪਣਾ ਰੱਬ ਰੱਬ ਕਰੋ, ਖੇਡ ਤਮਾਸ਼ਾ ਹੈ।
ਹੂੰ ਹੂੰ ਹੂੰ।
ਤੇ ਬਾਕੀ ਇਹ ਹੈ ਵੀ ਕੋਈ ਵੀ ਚੀਜ਼ ਆ, ਢੰਗ ਪਛੰਗ ਹੋਣਾ ਚਾਹੀਦਾ ਖਾਣ ਪੀਣ ਦਾ ਵੀ।
ਹੋਣਾ ਚਾਹੀਦਾ। ਹਾਂਜੀ ਹਾਂਜੀ।
ਜੇ ਮਾਲਕ ਤੋਂ ਹੁਣ ਮੰਗੀਏ ਵੀ ਮਾਲਕਾ ਤੂੰ ਸਾਨੂੰ ਬੈਠਿਆਂ ਨੂੰ ਦੇਣਾ, ਤਾਂ ਉਹ ਵੀ ਔਖਾ। ਉਹ ਕਹਿੰਦਾ ਤੈਨੂੰ ਕਰ ਪਰ ਦਿੱਤੇ ਆ, ਇਹਨਾਂ ਨਾਲ ਕਰ ਕਰਕੇ ਖਾ, ਫੇਰ ਤੇਰੀ ਮੈਂ ਮਿਹਨਤ ਸਰ ਕਰੂੰਗਾ, ਕਿਸੇ ਦਾ ਵੀ ਕੰਮ ਸਵਾਰੂੰਗਾ ਮੈਂ।
ਹੂੰ ਹੂੰ ਹੂੰ। ਹੂੰ ਹੂੰ। ਬਰੋਬਰ, ਸਹੀ ਗੱਲ।
ਤੇ ਜੇ ਤੂੰ ਇੱਦਾਂ ਲੋਕਾਂ ਤੋਂ ਖਾਣਾ ਤਾਂ ਫੇਰ ਤਾਂ ਉਹਨਾਂ ਨੂੰ ਡੰਨ ਪੈਣਾ ਤੈਨੂੰ। ਉਹਦੇ ਨਾਲੋਂ ਆਪਣਾ ਮਿਹਨਤ ਕਰੋ।
ਨਹੀਂ, ਬਹੁਤ ਉੱਚੀ ਸੋਚ ਆ ਜੀ ਤੁਹਾਡੀ।
ਹਾਂਜੀ।
ਤੇ ਮਣਾ ਬਣਾਇਆ ਹੋਇਆ ਉਹਦੇ ਉੱਤੇ ਵੀ ਰਹਿੰਦੇ?
ਉਹਦੇ ਤੇ ਰਹਿੰਦੇ ਗਰਮੀ ਨੂੰ, ਜਿੱਦਾਂ ਗਰਮੀਆਂ ਹੋ ਜਾਣੀਆਂ, ਫਿਰ ਉਹਦੇ ਤੇ ਜਿੱਦਾਂ ਕੋਈ ਹਵਾ ਵਗਦੀ ਆ, ਮੀਂਹ ਪਾਣੀ 'ਚ ਵੀ ਉਹਦੇ ਉੱਤੇ ਹੀ ਰਹਿਣਾ।
ਅੱਛਾ ਗੱਲ। ਹੂੰ ਹੂੰ। ਅੱਛਾ, ਉਹਦੇ ਉੱਤੇ ਰਹਿਣਾ।
ਉਹਨੂੰ ਸੈੱਟ ਕਰ ਲੈਣਾ ਦੁਬਾਰਾ, ਜਿੱਦਾਂ ਚੋਂਦਾ ਹੋਵੇ ਉਹਦੀ ਲੀਕ ਕਰ ਦੇਣੀ, ਬੰਦ ਕਰ ਦੇਣਾ ਉਹਨੂੰ।
ਹੂੰ ਹੂੰ। ਅੱਛਾ, ਮਤਲਬ ਮਣਾ ਕਹਿੰਦੇ ਤੁਸੀਂ ਹੈ ਨਾ ਜੀ ਉਹਨੂੰ?
ਮਨਾ ਕਹਿੰਦੇ।
ਤੇ ਕਹਿੰਦੇ ਆ ਤੇ ਮਤਲਬ ਇੱਕ ਤਰ੍ਹਾਂ ਉਹਨੂੰ ਅਸੀਂ ਕਹਿ ਸਕਦੇ ਹਾਂ ਜਿਹੜਾ ਦਰਖਤ ਦੇ ਉੱਤੇ ਬਣਾਇਆ ਹੋਇਆ ਨਾ ਜੀ ਇਹ, ਬੱਲੀਆਂ ਲਾ ਕੇ ਉੱਪਰ ਹੈ ਨਾ ਜੀ।
ਆਹ ਦਰਖਤ ਹੀ ਲਾ ਲਓ ਜੀ, ਜਾਂ ਉਹ ਦਰਖਤ ਹੀ ਆ ਉਹ ਵੀ।
ਹਾਂ, ਦਰਖਤ ਹੀ ਹੋ ਗਿਆ ਨਾ ਜੀ, ਦਰਖਤ ਤੇ ਤੁਸੀਂ ਬਣਾਇਆ ਹੋਇਆ ਨਾ ਜੀ।
ਆਹੋ ਆਹ ਹਾਂਜੀ। ਹੁਣ ਸਰਦੀ ਹੈ ਤੇ ਇਹਦੇ ਭੋਰੇ ਚ ਇਹ ਚ ਰਹਿ ਲਈਦਾ।
ਅੱਛਾ, ਇਹਦੇ ਵਿੱਚ ਜੀ ਆਹ ਜਿਹੜਾ ਤੁਸੀਂ ਕੁੱਲ ਕੀ ਇਹਨੂੰ ਕਹਿੰਦੇ ਆ ਜੀ?
ਹਾਂਜੀ। ਕੁੱਲਾ ਹੀ ਆ ਹਾਂਜੀ।
ਹਾਂ, ਕੁੱਲਾ ਕਹਿੰਦੇ ਆ ਨਾ ਜੀ। ਠੀਕ ਆ, ਠੀਕ ਆ। ਤੁਹਾਨੂੰ ਉਹਦਾ ਮਤਲਬ ਕਦੀ ਇੱਥੇ ਡਰ ਮਹਿਸੂਸ ਨਹੀਂ ਹੋਇਆ ਜਿੱਦਾਂ ਮਤਲਬ ਇਹ ਹੈ ਤਾਂ ਦੇਖੋ ਜੀ ਜੰਗਲ ਹੀ ਆ, ਕੋਈ ਆਲੇ ਦੁਆਲੇ ਇੰਦਾ ਨਹੀਂ ਪਰਿੰਦਾ ਨਹੀਂ, ਦੂਰ ਦੂਰ ਤੱਕ ਕੋਈ ਨਹੀਂ ਹੁੰਦਾ ਰਾਤ ਨੂੰ ਨਾ ਜੀ।
ਆਹੋ ਆਹੋ। ਅਸੀਂ ਨਹੀਂ ਨਾ ਡਰ ਸਾਨੂੰ ਹੈਗਾ ਹੀ ਆ ਤਾਂ ਨਾ ਡਰਨੇ ਵਾਲੇ ਦਿਨ ਜੰਮੇ ਹੀ ਆ, ਬਾਕੀ ਉਹਦੀ ਲੀਲਾ ਆ।
ਅੱਛਾ, ਤੁਸੀਂ ਮਤਲਬ
ਅਸੀਂ ਬਚਪਨ ਤੋਂ ਜੀ ਛੱਡ ਦਿੱਤਾ ਸਭ ਕੁਛ।
ਤੁਸੀਂ ਕਿੰਨੇ ਸਾਲ ਦੇ ਸੀ ਜਦੋਂ ਇੱਥੇ ਆ ਕੇ ਰਹਿਣ ਲੱਗੇ ਜੰਗਲਾਂ 'ਚ?
ਇੱਥੇ ਮੈਨੂੰ ਮੈਂ 15-18 ਸਾਲ ਦਾ ਮੈਂ ਰਹਿਣੇ ਲੱਗ ਗਿਆ ਸੀ। ਮਾਤਾ ਪਿਤਾ ਮੇਰੇ ਗੁਜ਼ਰ ਬਜਰ ਗਏ ਸੀਗੇ ਤਾਂ ਫਿਰ ਛੱਡ ਦਿੱਤਾ ਫਿਰ ਮੈਂ ਕੰਮ ਕਾਰ ਕਰਦੇ ਰਹੀਦਾ ਮਹਾਰਾਜ ਜੀ।
ਹੂੰ। ਮਤਲਬ ਤੁਸੀਂ ਕੰਮ ਵੀ ਕਰਦੇ ਨਾ, ਤੁਸੀਂ ਦੱਸਿਆ ਸੀ ਪਿੱਛੇ ਜੀ।
ਹੋਰ ਕੰਮ ਡਟ ਕੇ, ਕੰਮ ਨੂੰ ਡਟ ਜਾਈਦਾ।
ਅੱਛਾ, ਕੰਮ ਕਿਹੜਾ ਕਰਦੇ ਤੁਸੀਂ?
ਕੰਮ ਇੱਦਾਂ ਜਿੱਦਾਂ ਦਿਹਾੜੀ ਮਿਲ ਗਈ ਕਿਤੇ।
ਇਹ ਹੁਣ ਤੁਸੀਂ ਸਾਡੇ ਜੀ ਇੱਕ ਵਾਰ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਘੁੰਮ ਕੇ ਮਾੜਾ ਜਿਹਾ ਦਿਖਾ ਦਿਓ ਕੀ ਕੀ ਤੁਸੀਂ ਬਣਾਇਆ ਹੋਇਆ ਆਪਣੇ ਹੱਥਾਂ ਦੇ ਨਾਲ। ਇਹ ਸਰ ਆਹ ਜਿਹੜਾ ਤੁਸੀਂ ਕੁੱਪ ਦੱਸਦੇ ਪਏ ਆ, ਇਹ ਤੁਸੀਂ ਆਪਣੇ ਹੱਥਾਂ ਨਾਲ ਬਣਾਇਆ ਜੀ ਸਾਰਾ?
ਇਹ ਕੁੱਪ ਇਹ ਹੱਥਾਂ ਨਾਲ ਜੀ, ਇਹਦੀ ਖੜ ਖੁੜ ਵੱਢੀ ਦੀ ਜਿੱਦਾਂ ਇਹਦਾ ਬਾਰਦਾਨਾ ਸਾਰਾ ਜੋ ਲੱਕੜ ਕਾੜਾ ਇਹਦਾ ਉਹਦਾ ਜੋ ਬਾਰਦਾਨਾ ਆ, ਦੇਖਿਓ ਛਿੱਟੇ ਜਿੱਦਾਂ ਮੋੜ ਮੋੜ ਕੇ ਆ ਜਾਓ, ਆਹ ਦੇਖਿਓ, ਆਹ ਦੇ ਸਭ ਬੰਦਨ ਇਹ ਆਪਣੇ ਹੱਥਾਂ ਨਾਲ ਕੀਤਾ ਆ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਹੈਂ, ਤੇ ਇੱਦਾਂ ਕਰਕੇ ਕੋਈ ਵੀ ਚੀਜ਼ ਦਾ ਪਰਉਪਕਾਰ ਹੈ।
ਹੂੰ।
ਤੇ ਬਾਕੀ ਕਿਸੇ ਤੋਂ ਅਸੀਂ ਨਾ, ਜਿਹੜੇ ਬੰਨਣੇ ਵਾਲੇ ਉਹ ਜੁਦੇ ਬੰਦੇ ਹੁੰਦੇ ਆ। ਅਸੀਂ ਬਹੁਤ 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 ਮਿਹਨਤ, ਹਾਂ ਪੱਕਾ।
ਬਹੁਤ ਮਿਹਨਤ ਕੀਤੀ ਹੋਈ ਹੈ ਜੀ, ਹਨਾ? ਪੱਕਾ ਕੰਮ ਕੀਤਾ ਹੋਇਆ ਤੁਸੀਂ ਇਹਨਾਂ
ਇਹ ਚੁੰਦਾ ਨਹੀਂ ਰਹਿਣਾ ਨਹੀਂ, ਜਿੰਨਾ ਮਰਜ਼ੀ ਵਰਖਾ ਹੋਈ ਜਾਵੇ ਇਹਦਾ ਉਹ ਨਹੀਂ ਹੈ।
ਇਹ ਤਾਂ ਵਧੀਆ।
ਹਾਂ,
ਫਿਰ ਤੁਸੀਂ ਗਰਮੀਆਂ ਨੂੰ ਆ ਜਿਹੜੇ ਆਲੇ ਦੁਆਲੇ ਕੱਪੜੇ ਵਗੈਰਾ ਬੰਨੇ ਹੋ ਆ, ਇਹ ਲਾ ਦੀ ਤਾਂ ਹਵਾ ਹਰਾ ਹੋ ਜਾਂਦਾ ਨਾ।
ਇਹ ਲਾ ਦਈਦੇ ਆ, ਇਹ ਲਾ ਹਵਾ ਹਵਾ ਹੋ ਜਾਂਦੀ, ਜਿੱਦਾਂ ਧੁੱਪ ਹੋ ਜਾਏ ਇਹਦੇ ਵਿੱਚ ਠੰਡ ਹੁੰਦੀ ਆ, ਹਵਾ ਪੈਂਦੀ ਆ ਮਾੜਾ ਮੋਟਾ, ਫਿਰ ਠੰਡੀ ਪੈ ਜਾਂਦੀ ਹੈ। ਉੱਪਰ ਜਾਣਾ
ਇਹ ਕਿੱਦਾਂ ਚੜ੍ਹਦੇ ਕਿੱਦਾਂ ਬਾਬਾ ਜੀ ਇਹਦੇ ਤੇ?
ਇਹਦੇ ਤੇ ਆ ਦੇਖਿਓ ਜੀ ਹੁਣ ਚੜ੍ਹਨਾ।
ਮੰਜਾ ਲਾਇਆ ਹੋਇਆ ਉੱਪਰ ਤੁਸੀਂ, ਹੈ ਨਾ?
ਹਾਂਜੀ ਹਾਂਜੀ।
ਤੇ ਗਰਮੀਆਂ ਨੂੰ ਤਾਂ ਫਿਰ ਕਾਫੀ ਰਾਹਤ ਰਹਿੰਦੀ ਹੋਣੀ ਗਰਮੀ ਤੋਂ ਜੀ।
ਆਹੋ, ਇੱਥੇ ਬਹੁਤ ਮੌਜ ਰਹਿੰਦੀ, ਜਿੱਦਾਂ ਮੱਛਰਾਂ ਮੁੱਛਰਾਂ ਤੋਂ ਵਧੀਆ ਹੋ ਜਾਂਦਾ ਪ੍ਰੋਗਰਾਮ।
ਹਾਂਜੀ ਹਾਂਜੀ ਹਾਂਜੀ।
ਇਹ ਇੱਦਾਂ ਕਰਕੇ ਆ, ਇਹ ਆਹ ਦੇਖਿਓ ਇੱਦਾਂ
ਮਤਲਬ ਇਸ ਤਰ੍ਹਾਂ ਤੁਸੀਂ ਰਹਿੰਦੇ ਹੋ।
ਆ ਆਪਣਾ ਇੱਦਾਂ ਹੋ ਰਿਹਾ ਪ੍ਰੋਗਰਾਮ। ਜੈ ਬੁਲੇ ਕੀ ਹਰ ਹਰ ਸ਼ਿਵ ਸ਼ੰਭੂ ਤੇਰਾ ਆਸਰਾ।
ਤੁਸੀਂ ਦੇਖ ਹੀ ਲਿਆ ਕਿ ਜਿੱਦਾਂ ਸਾਨੂੰ ਬਾਬੇ ਉਹਨਾਂ ਨੇ ਉੱਪਰ ਚੜ੍ਹ ਕੇ ਤੇ ਆਪਣਾ ਜਿੱਥੇ ਰਹਿੰਦੇ ਆ, ਤੇ ਗਰਮੀਆਂ ਦੇ ਵਿੱਚ ਕਹਿੰਦੇ ਜ਼ਿਆਦਾਤਰ ਅਸੀਂ ਰਹਿੰਦੇ ਆ ਉੱਪਰ ਮਣੇ ਦੇ ਉੱਪਰ, ਤੇ ਇਹਨਾਂ ਨੇ ਦਿਖਾਇਆ ਤੇ ਬਹੁਤ ਵਧੀਆ ਪ੍ਰੀਤ ਨਾਲ ਇਹਨਾਂ ਨੇ ਬਣਾਇਆ ਹੋਇਆ, ਜਿੱਦਾਂ ਇਹਨਾਂ ਨੇ ਆਪਣਾ ਕੁੱਲਾ ਜਿਹੜਾ ਤੁਹਾਨੂੰ ਦਿਖਾਇਆ, ਤੇ ਇਸੇ ਤਰ੍ਹਾਂ ਅਸੀਂ ਦੇਖਿਆ ਕਿ ਇਹ ਵੀ ਪਿਆਰ ਨਾਲ ਬਣਾਇਆ ਹੋਇਆ ਆ।
ਹਾਂ
ਤੇ ਹੁਣ ਇਹ ਸਾਨੂੰ ਇੱਥੇ ਆਪਣੀਆਂ ਸਬਜ਼ੀਆਂ ਬੀਜੀਆਂ ਹੋਈਆਂ ਇਹਨਾਂ ਨੇ ਤੇ ਕੇਲੇ ਲਾਏ ਹੋਏ ਆ ਕਹਿੰਦੇ, ਤੇ ਉਹ ਦੋਨੋਂ ਚੀਜ਼ਾਂ ਦਿਖਾ ਲੈਣਗੇ।
ਹਾਂ
ਬਹੁਤ ਮਿਹਨਤ ਕਰਦੇ ਆ ਇਹ, ਤੇ ਮਤਲਬ ਇੱਕ ਤਰ੍ਹਾਂ ਮਿਹਨਤ ਕਰਕੇ ਖਾਣ ਵਾਲੇ ਆ ਇਹ।
ਹਾਂ ਹਾਂਜੀ।
ਤੇ ਚਲੋ ਬਾਬਾ ਜੀ ਦਿਖਾਓ ਸਾਨੂੰ।
ਸਬਜ਼ੀ ਆਹ ਹੈਗੀ ਜੀ ਸਾਡਾ ਸਾਗ ਸਬਜ਼ੀ ਜਿੱਦਾਂ ਬਣਾਉਂਦੇ ਆ ਆਪਾਂ।
ਤੇ ਬਾਬਾ ਜੀ ਆਹ ਜਿਹੜੀ ਪੌੜੀ ਆ, ਇਹ ਤੁਸੀਂ ਆਪ ਬਣਾਈ ਆ ਨਾ?
ਹਾਂਜੀ, ਆਪ ਬਣਾਈ ਹੈ।
ਆਪ ਬਣਾਈ ਆ।
ਹਾਂਜੀ
ਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਪੌੜੀ ਰਾਹੀਂ ਬਾਬੇ ਹੁਣੀ ਉੱਪਰ ਚੜ੍ਹਦੇ ਆ, ਤੇ ਇਹ ਇਹਨਾਂ ਨੇ ਖੁਦ ਆਪ ਬਣਾਈ ਹੋਈ ਆ।
ਹਾਂਜੀ ਹਾਂਜੀ
ਤੁਸੀਂ ਦੇਖ ਲਓ, ਹਰ ਚੀਜ਼ ਇਹਨਾਂ ਨੇ ਆਪਣੇ ਹੱਥਾਂ ਨਾਲ ਤਿਆਰ ਕੀਤੀ ਹੋਈ ਆ।
ਹਾਂਜੀ ਹਾਂਜੀ
ਤੇ ਬਾਬਾ ਜੀ ਆਹ ਤੁਸੀਂ ਸਾਗ ਲਾਇਆ ਵਾ ਸਰੋਂ?
ਹਾਂ ਹਾਂਜੀ।
ਅੱਛਾ ਅੱਛਾ।
ਇਹ ਲਸਣ ਸਰੋਂ, ਮਤਲਬ ਇਹ ਵੀ ਸਬਜ਼ੀ ਆ। ਕੇਲੇ ਦਾ ਬੂਟਾ, ਇੱਧਰ ਆ ਜਾਓ। ਇਹ
ਤੇ ਆਹ ਕੇਲੇ ਦਾ ਬੂਟਾ ਆ ਜੀ, ਕੇਲੇ ਵੀ ਲੱਗੇ ਹੋਏ ਆ।
ਹਾਂਜੀ ਹਾਂਜੀ।
ਤੇ ਬਾਬਾ ਜੀ ਇਹ ਕਦੋਂ ਤਿਆਰ ਹੁੰਦੇ ਜਾ ਕੇ ਕੇਲੇ?
ਇਹ ਜੀ ਆ ਅਸੀਂ ਹੁਣ ਪੈਲ ਲਾਉਣੀ ਇਹਦੀ, ਹੁਣ ਮੂਹਰੇ ਜਗ੍ਹਾ ਨਹੀਂ ਬਣਾ ਰੱਖਣ ਨੂੰ, ਉਹ ਫਿਰ ਇਸ ਕਰਕੇ ਅਟਕਾਈ ਕੀਤੀ।
ਠੀਕ ਆ ਜੀ, ਓਕੇ ਓਕੇ ਓਕੇ, ਠੀਕ।
ਉਹਦੇ ਵਿੱਚ ਆਪਣਾ ਰਾਸ਼ਨ ਵਾ ਜਿੱਦਾਂ ਜ਼ਿਆਦਾ, ਉਹ ਜਿੱਥੇ ਢਕਣਾ ਇਹਨਾਂ ਨੂੰ, ਫੇਰ ਇਹ ਪੱਕ ਜਾਂਦੇ, ਫੇਰ ਆਪਾਂ ਲੋਕਾਂ ਨੂੰ ਖਿਲਾ ਦਈਦੇ, ਜਿੱਦਾਂ ਆਈ ਜਨਤਾ ਸੰਗਤ ਨੂੰ ਸੇਵਾ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ ਠੀਕ ਆ ਜੀ, ਫੇਰ ਪੱਕ ਜਾਂਦੇ। ਇਹ ਵੀ ਸੇਵਾ ਕਰ ਦਿੰਦੇ ਤੁਸੀਂ?
ਅਸੀਂ ਕਿੰਨੇ ਕੁ ਖਾਣੇ ਆ?
ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ ਸੋਚ ਆ ਬਾਬਾ ਜੀ ਤੁਹਾਡੀ।
ਹਾਂ, ਉਹ ਕਿਸੇ ਦੇ ਮੂੰਹ ਪੈ ਜਾਣ ਬਸ, ਉਹਨੇ ਦੇ ਵਿੱਚ ਬੱਲੇ ਬੱਲੇ ਹੀ ਆ।
ਹੂੰ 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 ਹੂੰ।
ਹਾਂਜੀ। ਆਹ ਦੇਖੋ ਜੱਟਾਂ ਵਾਲੀ ਬੋਹੜ, ਇਹ ਦੇਖੋ, ਇਹ ਪੁਰਾਣੀ ਤੋਂ ਪੁਰਾਣੀ, ਪਤਾ ਨਹੀਂ ਕਿੰਨੇ ਸਦੀਆਂ ਹੀ ਪਲਟ ਗਈਆਂ, ਇਹਦੀ ਹੋ ਗਈ ਆ, ਵਾਧਾ ਹੀ ਆ ਇਹਦਾ। ਜੈ
ਬਾਬਾ ਜੀ ਦੇਖਣ ਨੂੰ ਲੱਗਦਾ ਬਹੁਤ ਪੁਰਾਣਾ ਆ ਜੀ ਇਹ ਤਾਂ।
ਬਹੁਤ ਪੁਰਾਣਾ ਸਦੀਆਂ ਆ ਲਮਕਦੀਆਂ।
ਇਹਦੀਆਂ ਜੜ੍ਹਾਂ ਦੇਖ ਲਓ ਤੁਸੀਂ ਕਿੱਦਾਂ ਥੱਲੇ ਨੂੰ ਆ ਗਈਆਂ ਆ। ਬਹੁਤ ਵੱਡੇ ਏਰੀਏ ਦੇ ਵਿੱਚ ਇਹ ਬੋਹੜ ਫੈਲਿਆ ਹੋਇਆ ਆ।
ਹਾਂਜੀ
ਤੁਸੀਂ ਜਿੱਧਰ ਵੀ ਨਜ਼ਰ ਮਾਰੋਗੇ ਤੁਹਾਨੂੰ ਇਹਦੀਆਂ ਜੜ੍ਹਾਂ ਨਜ਼ਰ ਆਉਣਗੀਆਂ ਥੱਲੇ ਨੂੰ ਲਟਕਦੀਆਂ।
ਹਾਂਜੀ
ਬਾਬਾ ਜੀ ਹੁਣ ਤੁਸੀਂ ਦੱਸੋ ਇਹ ਕਿੰਨਾ ਪੁਰਾਣਾ ਆ?
ਹਾਂਜੀ। ਇਹ ਮੈਨੂੰ 200-400 ਸਾਲ ਤੇ ਪੁਰਾਣਾ ਹੀ ਹੋਣਾ, 500 ਸਾਲ।
ਮਤਲਬ 500, ਕਾਫੀ ਪੁਰਾਣਾ ਆ ਨਾ ਜੀ।
ਹਾਂ ਜੀ,
ਤੇ ਕਾਫੀ ਇੱਥੇ ਜਾਨਵਰ ਵਗੈਰਾ, ਪੰਛੀ ਵਗੈਰਾ ਬਹਿੰਦੇ ਉੱਠਦੇ ਆ ਨਾ।
ਬਹਿੰਦੇ ਉੱਠਦੇ ਆ। ਹਾਂਜੀ,
ਤੇ ਇਹ ਵੀ ਇੱਕ ਦੇਖਣਾ ਹੋਵੇ ਆ ਜੀ, ਬਹੁਤ
ਜੰਗਲ ਦੇ ਵਿੱਚ ਮੰਗਲ ਵਾ।
ਮੰਗਲ ਆ ਜੀ। ਸਹੀ ਗੱਲ ਆ ਜੀ ਤੁਹਾਡੀ।
ਹਾਂਜੀ ਹਾਂਜੀ ਹਾਂਜੀ
ਆ ਬਾਈ ਜਿਹੜੀ ਆਹ ਚੀਜ਼ ਆ, ਅਸੀਂ ਬਹੁਤ ਜਗ੍ਹਾ ਦੇਖੀ ਜੰਗਲ ਦੇ ਵਿੱਚ, ਇਹ ਕੀ ਚੱਕਰ ਆ?
ਹਾਂਜੀ
ਇੱਕ ਪਾਸਿਓਂ ਮਤਲਬ ਤੁਸੀਂ ਲਾ ਲਓ ਜੜ੍ਹਾਂ ਆ ਘੁੰਮ ਗਈਆਂ ਉੱਪਰ ਦਰਖਤ ਦੇ ਉੱਪਰ ਘੁੰਮ ਕੇ ਦੂਜੇ ਪਾਸੇ ਲੱਗ ਗਈਆਂ, ਇਹ ਕੀ ਆ?
ਹਾਂਜੀ।
ਇਹ ਮਾਲਕ ਵੱਲੋਂ ਹੀ ਆ ਕੋਈ ਰਹਿਮਤ।
ਤੇ ਆ ਜਿਹੜਾ ਦਰਖਤ ਨਹੀਂ ਹੈਗਾ ਇਹ ਬੋਹੜ ਦਾ, ਇਹ ਜੜ ਆ ਜਿਹੜੀ ਉੱਪਰੋਂ ਥੱਲੇ ਨੂੰ ਆਈ ਹੋਈ ਆ,
ਇਹ ਹੁਣ ਦਰਖਤ ਬਣ ਗਿਆ।
ਹੁਣ ਦਰਖਤ ਬਣ ਗਿਆ ਹੋਇਆ ਇੱਕ ਤਰ੍ਹਾਂ।
ਹਾਂਜੀ।
ਤੁਸੀਂ ਦੇਖੋ ਥੱਲੇੋਂ ਦੇਖ ਕੇ ਕੋਈ ਕਹਿ ਨਹੀਂ ਸਕਦਾ ਕਿ ਇਹ ਇੱਕ ਉੱਪਰੋਂ ਜੜ ਆਈ ਹੋਈ ਆ, ਲਟਕੀਆਂ ਜਿਹੜੀਆਂ ਆ ਥੱਲੇ ਆ ਕੇ ਇੱਕ ਦਰਖਤ ਦਾ ਰੂਪ ਧਾਰ ਲਿਆ ਇਹਨੇ।
ਆਹਾਂ। ਹਾਂਜੀ।
ਤੇ ਆ ਭਾਜੀ ਹੁਣੀ ਆਪਣੇ ਦਰਸ਼ਕ ਮਿਲੇ ਆ ਜੀ ਰਸਤੇ 'ਚ।
ਇਹਨਾਂ ਨੂੰ ਵੀ ਪਾ ਲਓ ਵਿੱਚ।
ਤੇ ਹੋਰ ਭਾਜੀ ਕੀ ਹਾਲ ਚਾਲ ਹੈ?
ਇਹ ਮਹਿਕਮੇ ਦੇ ਬੰਦੇ ਆ ਜੰਗਲਾਤ ਦੇ।
ਠੀਕ ਹੈ ਜੀ। ਤੇ ਵੀਡੀਓ ਫਿਰ ਤੁਸੀਂ YouTube ਤੇ ਦੇਖਦੇ ਜਾਂ Facebook ਤੇ ਜੀ?
ਹਾਂ ਝੂਟੇ
YouTube ਤੇ ਦੇਖਦੇ ਆ। ਵਧੀਆ ਲੱਗਦੀਆਂ?
ਵਧੀਆ ਲੱਗਦੀਆਂ।
ਜੇ ਕੋਈ ਕਮੀ ਪੇਸ਼ੀ ਹੁੰਦੀ ਦੱਸ ਦਿਆ ਕਰੋ ਜੀ, ਬੰਦਾ ਸੁਧਾਰ ਲੈ ਜਾਂਦਾ ਜੀ।
ਕੋਈ ਹਾਂ ਠੀਕ ਹੈ, ਕੋਈ
ਤੇ ਬਾਕੀ ਤੁਹਾਡੇ ਵਰਗੇ ਭਰਾਵਾਂ ਨੂੰ ਮਿਲ ਕੇ ਵਧੀਆ ਲੱਗਦਾ ਜੀ, ਹਨਾ।
ਵਧੀਆ।
ਤੇ ਆਪਣੇ ਹੋਰ ਤੁਸੀਂ ਦੱਸੋ ਜੀ ਜੰਗਲ ਬਾਰੇ ਕੁਝ।
ਇਹ ਵੀਡੀਓ ਸਾਡੇ ਕਦੀ ਇਦਾਂ ਮਤਲਬ ਪਹਿਲੇ ਬਣੀ ਨਹੀਂ ਇਦਾਂ, ਇਹ ਤੁਸੀਂ ਪਹਿਲੀ ਵਾਰੀ ਜੋ ਉੱਥੇ ਬਣਾਈ ਆ ਕੋਲਾ ਪੀਰ ਜਾ ਕੇ ਜਾਂ ਬੀਬੀ ਦੇ ਜਾ ਕੇ ਬਣਾਈ ਆ, ਤੇ ਜਾਂ ਅੱਜ ਤੁਸੀਂ ਤੁਹਾਡੇ ਦਰਸ਼ਨ ਹੋਏ ਇੱਥੇ, ਤੁਹਾਡੀ ਆਵਾਜ਼ ਤੋਂ ਮਤਲਬ ਪਛਾਣ ਲਿਆ ਮੈਂ ਭਾਜੀ ਉਹਨਾਂ ਨੂੰ ਦੱਸਦਾ
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਆਹੋ।
ਸੀਗਾ, ਮਤਲਬ ਇਹ ਉੱਥੇ ਬਣਾ ਕੇ ਆਏ ਪਹਿਲੇ। ਬੜੀ ਐਕਟਿਵ ਹੋਈ ਆ ਵੀਡੀਓ ਤੁਹਾਡੀ, ਬਹੁਤ ਚੱਲੀ ਆ।
ਹਾਂਜੀ ਠੀਕ ਹੈ। ਇਦਾਂ ਹੀ ਆ ਜੀ, ਤੁਹਾਡੇ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਆ ਜੀ। ਬਾਬਾ ਜੀ ਹੁਣ ਅਸੀਂ ਲੰਬੀ ਵਾਲੀ ਸਰਕਾਰ ਜਾਣਾ ਆ, ਤੇ ਇੱਥੋਂ ਫਿਰ ਆ ਸਾਹਮਣੇ ਰਸਤਾ ਜਾਂਦਾ ਜੀ
ਹਾਂਜੀ। ਇੱਥੋਂ ਜਾਂਦਾ ਜੀ 5 ਕਿਲੋਮੀਟਰ ਹੋਣਾ ਜੀ ਲੰਬੀ ਬਾਬੇ।
ਅੱਗੇ ਜਾ ਕੇ ਨਾ ਜੀ, ਖੱਡੋ ਖੱਡ ਜਾਣਾ ਪੈਣਾ ਸਾਨੂੰ ਨਾ ਜੀ।
ਹਾਂਜੀ। ਹਾਂ, ਖੱਡੀ ਖੱਡੋ ਖੱਡ।
ਚਲੋ ਠੀਕ ਹੈ ਜੀ, ਅਸੀਂ ਚੱਲਦੇ ਹਾਂ ਫਿਰ।
ਅੱਛਾ ਜੀ।
ਵਧੀਆ ਲੱਗਾ ਤੁਹਾਨੂੰ ਮਿਲ ਕੇ ਜੀ ਬਹੁਤ ਬਹੁਤ ਬਾਬਾ ਜੀ।
ਐਨ ਬਹੁਤ ਵਧੀਆ, ਸ਼ੁਕਰੀਆ, ਰਾਜੀ ਰਹੋ।
ਠੀਕ ਹੈ। ਜਿੱਦਾਂ ਜਿੱਦਾਂ ਅਸੀਂ ਅੱਗੇ ਨੂੰ ਜਾ ਰਹੇ ਹਾਂ, ਤੁਸੀਂ ਪਹਾੜੀਆਂ ਦੇ ਵਿਊ ਦੇਖੋ, ਇੱਕ ਵੱਖਰਾ ਹੀ ਨਜ਼ਾਰਾ ਆ ਰਿਹਾ ਇੱਧਰ ਆ ਕੇ। ਕੋਈ ਸੋਚ ਸਕਦਾ ਸਾਡੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵਿਊ ਹੋ ਸਕਦੇ ਆ। ਚਮਕਦੀਆਂ ਪਈਆਂ ਪਹਾੜੀਆਂ ਸਾਹਮਣੇ, ਬਹੁਤ ਵਧੀਆ ਲੱਗੇਗਾ ਤੁਹਾਨੂੰ ਇੱਧਰ ਡਾਡੇ ਦੇ ਜੰਗਲਾਂ ਵਿੱਚ ਆ ਕੇ। ਇੱਕ ਸਕੂਨ ਵਾਲੀ ਜਗ੍ਹਾ ਆ। ਸਾਨੂੰ ਲੰਬੀ ਸਰਕਾਰ ਵੱਲ ਜਾਂਦੇ ਜਾਂਦੇ ਰਸਤੇ ਦੇ ਵਿੱਚ ਭਾਜੀ ਹੁਣੀ ਮਿਲੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਜਿੱਦਾਂ ਅਸੀਂ ਦੇਖਿਆ ਕਿ ਇੱਥੇ ਬਜ਼ੁਰਗ ਬਾਬਾ ਜੀ ਵੀ ਰਹਿੰਦੇ ਆ ਇਕੱਲੇ ਜੰਗਲ ਦੇ ਵਿੱਚ, ਤੇ ਉਹਨਾਂ ਬਾਰੇ ਵੀ ਦੱਸੋ ਸਾਨੂੰ ਕਿ ਮਤਲਬ ਜਿੱਦਾਂ ਮਰਜ਼ੀ ਆ ਜੀ, ਇਦਾਂ ਸੰਘਣੇ ਜੰਗਲ 'ਚ ਕਿਸੇ ਬਜ਼ੁਰਗ ਦਾ ਰਹਿਣਾ ਕਾਫੀ ਔਖਾ ਹੋ ਜਾਂਦਾ ਆ।
ਹਾਂਜੀ ਹਾਂਜੀ। ਕਾਫੀ ਔਖਾ ਹੁੰਦਾ ਹੈ ਜੀ ਇੱਥੇ ਜੰਗਲ ਦੇ ਵਿੱਚ ਰਹਿਣਾ, ਸਾਡੇ ਵਾਸਤੇ ਵੀ ਤਾਂ ਬਾਬਾ ਬਜ਼ੁਰਗਾਂ ਵਾਸਤੇ ਵੀ ਜ਼ਿਆਦਾ ਆ। ਉਹ ਮਣੇ ਉੱਤੇ ਮਣਾ ਤਾਂ ਬਣਾਇਆ, ਮਣੇ ਦੇ ਉੱਤੇ ਸ਼ਾਮ ਨੂੰ ਰਾਤ ਰਹਿ ਲੈਣਗੇ ਕਿ ਜਾਨਵਰ ਉੱਪਰ ਨਹੀਂ ਜਾਂਦਾ।
ਹੂੰ। ਅੱਛਾ ਜੀ, ਤਾਂ ਬਣਾਇਆ। ਅੱਛਾ, ਤਾਂ ਬਣਾਇਆ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਫਿਰ ਥੱਲੇ ਫਿਰ ਦਿਨੇ ਕੋਈ ਵੀ ਆ ਥੱਲੇ ਹੁੰਦਾ ਮੁਲਾਕਾਤ ਜਿਹੜੀ ਕੋਈ ਵੀ ਆ।
ਹੂੰ ਹੂੰ ਹੂੰ। ਤੇ ਮੇਨ ਕੀ ਕਰਨਾ ਜੀ, ਅਸੀਂ ਦੇਖਿਆ ਹੁਸ਼ਿਆਰਪੁਰ ਦੇ ਜਿੱਦਾਂ ਮਾਝੀ ਦੇ ਜੰਗਲ ਹੋ ਗਏ, ਡਾਡੇ ਦੇ ਜੰਗਲ, ਅਸੀਂ ਦੇਖਿਆ ਲੋਕ ਕਾਫੀ ਰੱਬ ਨਾਲ ਜੁੜੇ ਹੋਏ ਆ। ਜਿੱਦਾਂ ਉੱਧਰ ਵੀ ਅਸੀਂ ਦੇਖਿਆ ਤੇ ਬਾਬਾ ਕਸ਼ਮੀਰਾ, ਤੇ ਉਹ ਵੀ ਜੰਗਲਾਂ ਦੇ ਵਿੱਚ ਕਹਿੰਦੇ ਰੱਬ ਦਾ ਨਾਂ ਲੈਂਦੇ ਆ। ਇਹ ਵੀ ਬਜ਼ੁਰਗ ਕਹਿੰਦੇ ਅਸੀਂ ਰੱਬ ਦਾ ਨਾਂ ਲੈਂਦੇ ਆ।
ਇੱਦਾਂ ਜੀ ਬਜ਼ੁਰਗਾਂ ਦਾ ਸਾਡੇ ਖਿਆਲ ਕਰਨ ਆਈਦਾ ਹੈ। ਇਹਨਾਂ ਦੇ ਕੋਲ ਕੋਈ ਚੀਜ਼ ਕਮੀ ਪੇਸ਼ੀ ਹੋਵੇ, ਕੋਈ ਚੀਜ਼ ਲਿਆ ਦੇਣੀ ਆ, ਕੋਈ ਵੀ ਚੀਜ਼ ਮੰਗਾ ਲੈਣਗੇ, ਸਾਨੂੰ ਹੁਕਮ ਲਾ ਦੇਣਾ, ਅਸੀਂ ਦੂਏ ਚੌਥੇ ਦਿਨ ਇੱਥੇ ਆਉਂਦੇ ਜਾਂਦੇ ਰਹੀਦਾ ਆ।
ਹੂੰ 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 ਹੂੰ। ਤੇ ਇਹ ਜਿਹੜੇ ਮਤਲਬ ਬਾਬਾ ਜੀ ਹੈ ਜੀ, ਤੁਸੀਂ ਦੱਸੋ ਇਹਨਾਂ ਦਾ ਕਿੱਦਾਂ ਮਤਲਬ ਕਿ ਇਹਨਾਂ ਦਾ ਕਿੱਦਾਂ ਸੁਭਾਅ ਵਗੈਰਾ ਕਿੱਦਾਂ, ਕਾਫੀ ਮਤਲਬ
ਸੁਭਾਅ ਬਹੁਤ ਵਧੀਆ ਜੀ ਐਨ।
ਰੱਬ ਨਾਲ ਪੂਰੇ ਜੁੜੇ ਹੋਏ ਜੀ।
ਹਾਂਜੀ ਹਾਂਜੀ, ਪੂਰੇ ਰੱਬ ਨਾਲ ਜੁੜੇ ਹੋਏ ਪਏ ਆ।
ਹਾਂ ਹਾਂ
ਮੈਨੂੰ ਦੇਖਦਿਆਂ ਕੋਈ 40 ਕੁ ਸਾਲ ਮੈਨੂੰ ਹੋ ਗਿਆ ਜੀ ਦੇਖਦਿਆਂ ਨੂੰ।
ਇਹਨਾਂ ਨੂੰ ਇੱਥੇ ਕਹਿੰਦੇ ਛੋਟਾ ਹੁੰਦਾ ਆ ਗਿਆ ਸੀ ਮੈਂ ਇੱਥੇ।
ਇਹ ਛੋਟੇ ਹੁੰਦੇ ਆ ਗਏ ਸੀਗੇ, ਇਹਨਾਂ ਦੀ ਉਮਰ ਤਾਂ ਹੁਣ 60 65 ਸਾਲ ਤੋਂ ਉੱਤੇ ਹੋਣੀ ਆ।
ਠੀਕ ਆ, ਠੀਕ ਆ ਜੀ।
ਠੀਕ ਹੈ ਕਿ ਨਹੀਂ? ਮੈਨੂੰ ਆਪਣੇ ਆਪ ਨੂੰ 40 ਸਾਲ ਹੋ ਗਏ ਇੱਥੇ ਆਉਂਦੇ ਨੂੰ।
ਹੂੰ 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 ਬੋਲੋ।
ਮੈਂ ਤੁਹਾਡੀ ਇਹ ਵੀਡੀਓ ਦੇਖਦਾ ਜੀ, ਪਹਿਲਾਂ ਪਹਿਲਾਂ ਤੋਂ ਵੀ ਦੇਖਦੇ ਆਏ ਆ।
ਅੱਛਾ ਤੁਸੀਂ, ਠੀਕ ਆ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆਈਆਂ ਤੁਹਾਡੀਆਂ ਵੀਡੀਓ ਸਾਡੇ ਕੋਲ। ਮੁੰਡੇ ਮੇਰੇ ਨਾਲ ਜੁੜੇ ਪਏ, ਉਹਨਾਂ ਕੋਲ YouTube ਤੇ ਚੱਲ ਜਾਂਦੀਆਂ ਆ, ਉਹ ਫਿਰ ਮੈਨੂੰ ਫੇਸਬੁੱਕ ਤੇ ਭੇਜ ਦਿੰਦੇ ਆ।
ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਮਤਲਬ ਤੁਸੀਂ ਫੇਸਬੁੱਕ ਤੇ ਦੇਖਦੇ ਸਾਡੀ ਨਾ ਜੀ।
ਹਾਂਜੀ ਹਾਂਜੀ।
ਹੋਰ ਜੀ ਕੀ ਹਾਲ ਚਾਲ ਜੀ?
ਹਾਂ, ਵਧੀਆ ਜੀ, ਵਧੀਆ।
ਵਧੀਆ ਜੀ। ਸਾਨੂੰ ਰਸਤੇ 'ਚ ਵੀ ਮਿਲੇ ਸੀਗੇ ਪਿੰਡ ਦੇ ਹੋਰ, ਉਹ ਕਹਿੰਦੇ ਕਿ ਜਾਨਵਰਾਂ ਦੇ ਡਰ ਤੋਂ ਰਾਤ ਨੂੰ ਸੌਂਦੇ ਆ, ਫੇਰ ਕਹਿੰਦੇ ਦਿਨੇ ਨੂੰ ਥੱਲੇ ਰਹਿੰਦੇ।
ਹਾਂਜੀ ਹਾਂਜੀ ਹਾਂਜੀ, ਕਈ ਵਾਰ ਇੱਦਾਂ ਨਾ ਬਾਘ ਬੂਗ ਘੁੰਮਦੇ ਰਹਿੰਦੇ ਆ ਬਾਘ, ਉਹਨਾਂ ਕਰਕੇ ਫਿਰ ਰਾਤ ਨੂੰ ਫਿਰ ਉੱਪਰ ਚੜ੍ਹ ਕੇ ਸੌਂ ਜਾਂਦੇ ਆ ਫਿਰ।
ਹੂੰ।
ਵੈਸੇ ਹੈਗੇ ਵੀ ਘਰੋਂ ਇਕੱਲੇ ਹੀ ਆ, ਹੁਣ ਰਹਿ ਗਏ ਉਹ, ਪਰਿਵਾਰ ਉਹਨਾਂ ਦਾ ਖਤਮ ਹੋ ਗਿਆ ਸੀ।
ਅੱਛਾ ਜੀ। ਹੂੰ ਹੂੰ
ਵੈਸੇ ਤਾਂ ਸ਼ੁਰੂ 'ਚ ਉਹ ਰਹੇ ਇਕੱਲੇ ਆ, ਤਕਰੀਬਨ ਪਰਿਵਾਰ ਨਾਲ ਰਲੇ ਨਹੀਂ ਉਹ।
ਹੂੰ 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 ਹੂੰ।
ਆਹ
ਇੱਧਰ ਹੋਰ ਕੀ ਦੇਖਣ ਨੂੰ ਆ ਜੀ ਜੰਗਲ ਵਿੱਚ, ਸਾਨੂੰ ਦੱਸੋ ਥੋੜਾ ਜਿਹਾ।
ਦੇਖਣ ਨੂੰ ਜਾਨਵਰ ਆ ਛੋਟੇ ਛੋਟੇ ਹੈਗੇ ਆ, ਸੂਰ ਸਾਰ, ਸਾਂਭਰ ਸੁੰਭਰ।
ਅੱਛਾ, ਦੇਖਣ ਨੂੰ ਜੀ। ਤੇ ਹੋਰ ਇਸ ਤੋਂ ਇਲਾਵਾ ਕੀ ਦੇਖਣ ਨੂੰ ਮਿਲ ਸਕਦਾ ਸਾਨੂੰ?
ਹਾਂਜੀ ਹਾਂਜੀ, ਚੀਤਾ ਮਿਲ ਜਾਊ ਤੁਹਾਨੂੰ।
ਨਹੀਂ ਚਲੋ ਉਹ ਤਾਂ ਜਾਨਵਰ ਰਾਤ ਨੂੰ ਵਗੈਰਾ ਜੇ ਤੇ ਅਸੀਂ ਕੀ ਹੈ।
ਨਹੀਂ, ਦਿਨ ਨੂੰ ਵੀ ਮਿਲ ਜਾਂਦੇ ਆ ਜੀ ਉਹ।
ਅੱਛਾ ਜੀ, ਚਲੋ ਠੀਕ ਆ ਜੀ।
ਹਾਂਜੀ ਹਾਂਜੀ, ਹਾਂ ਠੀਕ ਆ ਜੀ, ਠੀਕ ਆ ਸਰ।
ਹੋਰ ਜੀ ਕੀ ਹਾਲ ਚਾਲ ਜੀ?
ਠੀਕ ਹੈ ਜੀ, ਵਧੀਆ ਜੀ, ਵਧੀਆ।
ਵਧੀਆ ਜੀ। ਹੈ ਨਾ? ਚਲੋ ਕਿੰਨਾ ਰਹਿ ਗਿਆ ਜੀ ਲੰਬੀ ਸਰਕਾਰ ਅੱਗੇ?
ਇੱਥੋਂ ਥੋੜਾ ਜਿਹਾ ਭਾਈ ਆਪੇ 5 ਕੁ ਮੋੜ ਅੱਗੇ। ਹਾਂਜੀ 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 ਹਾਂਜੀ, ਇੱਦਾਂ ਲਾ ਕੇ ਲਿਆਉਣਾ।
ਮਤਲਬ ਇੱਦਾਂ ਚੱਕ ਕੇ ਲਿਆਉਂਦੇ ਪਹਾੜੀ ਉੱਪਰੋਂ ਤੁਸੀਂ?
ਉਹ ਦੇਖੋ ਉੱਪਰੋਂ ਲਿਆ ਵਾ ਕਾਫੀ ਦੂਰੋਂ ਉੱਧਰੋਂ।
ਓਹੋ, ਅੱਛਾ, ਪਾਣੀ ਦੇ ਵਿੱਚੋਂ ਇੱਦਾਂ ਲੰਘ ਕੇ ਨਾ।
ਹਾਂਜੀ ਹਾਂਜੀ,
ਫਿਰ ਤਾਂ ਤੁਸੀਂ ਬਹੁਤ ਮਿਹਨਤ ਕਰਦੇ ਜੀ।
ਬਹੁਤ ਜ਼ਿਆਦਾ ਜੀ, ਇਹੀ ਸਾਡੀ ਮਿਹਨਤ ਆ ਜੀ।
ਹੂੰ, ਦੇਖ ਲਓ ਤੁਸੀਂ ਨਾ। ਹੂੰ ਹੂੰ। ਕਿੱਥੋਂ ਤੋੜ ਕੇ ਕਿੱਦਾਂ ਪਹਾੜੀ ਦੇ ਉੱਪਰੋਂ ਲੈ ਕੇ ਆਉਣਾ।
ਬਹੁਤ ਬੁਰਾ ਹਾਲ ਦੇਖ ਲਓ, ਸਾਡੇ ਹੱਥਾਂ ਦਾ ਹੱਥ ਕੀ ਹੁੰਦਾ ਆ।
ਨਹੀਂ ਤਾਂ ਬੰਦੇ ਤਾਂ ਉੱਦਾਂ ਨਹੀਂ ਤੁਰਿਆ ਜਾਂਦਾ ਜੀ।
ਹਾਂਜੀ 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 ਹਾਂਜੀ, ਇੱਦਾਂ ਹੀ ਆ ਜੀ, ਉੱਪਰੋਂ ਲਾ ਕੇ ਲਿਆਉਣਾ ਪੈਂਦਾ।
ਪਹਾੜੀ ਦੇ ਉੱਪਰ ਉੱਦਾਂ ਹੀ ਚੜ੍ਹਨਾ ਹੋਵੇ ਬੁਰਾ ਹਾਲ ਹੋ ਜਾਂਦਾ। ਤੁਸੀਂ ਤਾਂ ਇੰਨਾ ਵੇਟ ਚੱਕਿਆ ਆ ਕਿ ਆਪਣੇ ਕਹਿਣ ਦਾ ਹਿਸਾਬ ਹੀ ਕੋਈ ਨਹੀਂ ਹੈਗਾ, ਹਨਾ ਜੀ। ਅਸੀਂ ਪਹਿਲਾਂ ਤੁਹਾਡੇ ਏਰੀਏ ਦੀਆਂ ਇੱਧਰ ਪਾਈਆਂ ਸੀਗੀਆਂ ਵੀਡੀਓ ਜੀ, ਮਾਝੇ ਦੀਆਂ।
ਦੇਖੀਆਂ ਦੇਖੀਆਂ ਆਪਾਂ ਭਾਜੀ, ਦੇਖੀਆਂ ਸਰ।
ਅੱਛਾ, ਦੇਖਦੇ ਆ ਤੁਸੀਂ ਹੈਂ।
ਹਾਂਜੀ ਹਾਂਜੀ, ਦੇਖੀ ਜੀ,
ਤੇ YouTube ਤੇ ਦੇਖੀਆਂ, Facebook ਤੇ?
YouTube 'ਤੇ ਦੇਖੀਆਂ ਜੀ।
ਅੱਛਾ ਜੀ, ਕਿੱਦਾਂ ਵਧੀਆ ਲੱਗੀ ਜੀ?
ਹਾਂਜੀ, ਬਹੁਤ ਵਧੀਆ ਲੱਗਾ ਜੀ। ਇੱਕ ਜਿਹੜੀ ਤੁਸੀਂ ਉਹ ਸਾਡੇ ਪਿੰਡ ਦੀ ਜਿਹੜੀ ਜਨਾਨੀ, ਸਾਡੇ ਪਿੰਡ ਦੀ ਹੈ ਜੀ ਉਹ ਵਿਚਾਰੀ ਇੱਦਾਂ ਹੀ ਰਹਿੰਦੀ, ਉਹਦੇ ਦੋ ਬੱਚੇ ਆ ਅਤੇ ਵਿਚਾਰੀ ਇੱਦਾਂ ਹੀ ਆ, ਹੈਗੀ ਸਾਡੇ ਪਿੰਡ ਦੀ ਆ।
ਚਲੋ ਚਲੋ। ਹਾਂ, ਡਾਡੇ ਦੀ ਜਿਹੜੇ ਰਹਿੰਦੇ ਕਰ ਇੱਧਰ ਰਹਿੰਦੇ। ਹਾਂ ਹਾਂ, ਕਹਿੰਦੇ ਅੱਛਾ ਜੀ, ਕਹਿੰਦੇ ਦੇਖਦੇ ਨਹੀਂ ਬੱਚੇ ਨਾ ਉਹਦੇ ਜੀ, ਕਹਿੰਦੇ ਇੱਦਾਂ ਹੀ ਆ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਉਹ ਬੱਚੇ ਵੀ ਇੱਦਾਂ ਹੀ ਆ ਜੀ, ਸਿੱਧੇ ਸਾਦੇ ਬੱਚੇ ਆ ਅਤੇ ਉਹ ਇੱਦਾਂ ਹੀ ਆ ਵਿਚਾਰੀ, ਬਹੁਤ ਗਰੀਬ ਆ।
ਹੂੰ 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 ਹੂੰ, ਗਰੀਬ ਹੈ ਜੀ। ਹਾਂਜੀ ਹਾਂਜੀ।
ਠੀਕ ਆ।
ਤੇ ਖੱਡ ਚੱਲ ਰਹੀ ਆ, ਇਹਦਾ ਪਾਣੀ ਪੀ ਰਹੇ ਆ। ਤੇ ਪਹਿਲਾਂ ਪਹਾੜੀ ਦੇ ਉੱਪਰ ਕਿੱਦਾਂ ਇਹ ਘਾਹ ਲੈ ਕੇ ਆਏ ਆ, ਕਿੰਨਾ ਵੇਟ ਸੀ ਉਹਦਾ, ਉਸ ਤੋਂ ਬਾਅਦ ਇਹ ਪਾਣੀ ਪੀਣ ਲੱਗੇ ਆ। ਤੁਸੀਂ ਦੇਖ ਲਓ, ਇਹ ਚੀਜ਼ਾਂ ਅੱਜ ਵੀ ਸਾਡੇ ਪੰਜਾਬ ਦੇ ਹੁਸ਼ਿਆਰਪੁਰ ਵਿੱਚ ਦੇਖਣ ਨੂੰ ਮਿਲਦੀਆਂ ਪਈਆਂ ਆ। ਤੇ ਕਿੰਨੀ ਮਿਹਨਤ ਕਰਦੇ ਪਏ ਆ ਆਪਣੇ ਪਰਿਵਾਰ ਵਾਸਤੇ, ਪਾਣੀ ਕਿੱਦਾਂ ਪੀ ਰਹੇ ਆ। ਮੈਨੂੰ ਨਹੀਂ ਲੱਗਦਾ ਜੇ ਅਸੀਂ ਕਿਸੇ ਹੋਰ ਨੂੰ ਕਹੀਏ ਇੱਦਾਂ ਖੱਡ ਵਿੱਚ ਪਾਣੀ ਪੀ ਲਵੇ ਤਾਂ ਉਹ ਪਾਣੀ ਪੀਊਗਾ। ਸਤਿ ਸ਼੍ਰੀ ਅਕਾਲ ਜੀ।
ਤੇ ਬਸ ਵਧੀਆ ਬਾਈ, ਥੋੜਾ ਜਿਹਾ ਉੱਚੀ ਬੋਲਿਓ। ਤੇ ਬਹੁਤ ਮਿਹਨਤ ਕਰਦੇ ਪਏ ਜੀ।
ਹਾਂਜੀ।
ਦੇਖਿਆ ਇੰਨੀ ਪਹਾੜੀ ਦੇ ਉੱਪਰੋਂ ਤੁਸੀਂ।
ਹਾਂਜੀ, ਉਹ ਗਾਂ ਤੋਂ ਲਿਆਈ ਦਾ ਮਾਲ ਜਰੀ ਉੱਪਰੋਂ।
ਕੋਈ ਇਹਨਾਂ ਜੰਗਲਾਂ ਨੂੰ ਦੇਖ ਕੇ ਸੋਚ ਸਕਦਾ ਆ ਕਿ ਸਾਡੇ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਵੀ ਇਸ ਤਰ੍ਹਾਂ ਦੇ ਜੰਗਲ ਹੋ ਸਕਦੇ ਆ। ਇੰਨਾ ਸੋਹਣਾ ਦ੍ਰਿਸ਼ ਤੁਸੀਂ ਦੇਖ ਲਓ ਸਾਡੇ ਏਰੀਏ ਦੇ ਵਿੱਚ ਆ। ਅਸੀਂ ਕਿੰਨੇ ਦੂਰ ਦੂਰ ਜਾ ਕੇ ਇਹ ਨਜ਼ਾਰੇ ਲੈਣ ਜਾਂਦੇ ਆ ਪੈਸੇ ਖਰਚ ਕੇ। ਦੂਰ ਦੂਰ ਦੀਆਂ ਪਹਾੜੀਆਂ ਕਿੱਦਾਂ ਚਮਕ ਰਹੀਆਂ ਆ, ਇੱਕ ਵੱਖਰਾ ਹੀ ਸਕੂਨ ਦਿੰਦੀਆਂ ਪਈਆਂ ਆ। ਕਿ ਜੇ ਕਿਸੇ ਨੇ ਇੱਧਰ ਆਉਣਾ ਹੋਵੇ ਤਾਂ ਕਿੱਦਾਂ ਦੇ ਹਾਲਾਤ ਵਾ ਇਸ ਜੰਗਲ ਦੇ?
ਹਾਲਾਤ ਜੀ ਹੁਣ ਸਾਨੂੰ ਦੱਸ ਦਈਏ, ਇੱਥੇ ਤਾਂ 7 ਵਜੇ ਤੋਂ ਬਾਅਦ ਤਾਂ ਨੋ ਐਂਟਰੀ ਆਪਣੇ ਜੰਗਲ ਦੇ ਵਿੱਚ, ਕਿਉਂਕਿ ਬਾਹਰਲੇ ਲੋਕਾਂ ਲਈ, ਕਿਉਂਕਿ ਪਤਾ ਨਹੀਂ ਕੋਈ ਸ਼ੇਰ ਕੋਈ ਚੀਤਾ ਐਰਾ ਵਗੈਰਾ ਹੁੰਦੇ ਆ ਇੱਧਰ ਜੰਗਲ 'ਚ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿੱਥੇ ਹਮਲਾ ਕਰ ਦੇਣ ਕਿੱਥੇ ਨਹੀਂ।
ਅੱਛਾ ਜੀ, ਓਕੇ ਓਕੇ। ਹੂੰ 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 ਹੂੰ। ਤੇ ਇੱਕ ਤੁਸੀਂ ਦੱਸੋ ਜੀ, ਜਿਹੜੇ ਤੁਹਾਡੇ ਪਿੰਡ ਦੇ ਡਾਡੇ ਦੇ ਅਸੀਂ ਦੇਖਿਆ ਬਜ਼ੁਰਗ ਰਹਿੰਦੇ ਆ ਜਿਹੜੇ ਉੱਥੇ ਆਪਣੇ ਜਦੋਂ ਖੂਹ ਦੇ ਕੋਲ, ਤੇ ਅਸੀਂ ਉਹਨਾਂ ਨੂੰ ਵੀ ਦੇਖ ਕੇ ਹੈਰਾਨ ਹੋ ਗਏ ਜੀ।
ਹਾਂਜੀ, ਆਪਣੇ ਖੂਹ ਦੇ ਕੋਲ। ਹਾਂਜੀ
ਉਹ ਵੀ ਇੱਕ ਤਰ੍ਹਾਂ ਤੁਸੀਂ ਦੇਖ ਲਓ, ਕਹਿੰਦੇ ਛੋਟੇ ਹੁੰਦੇ ਮੈਂ ਆ ਗਿਆ ਸੀਗਾ ਇੱਥੇ, ਤੇ ਉਹ ਵੀ ਉਹਨਾਂ ਨੇ ਕੁੱਲੀ ਬਣਾਈ ਹੋ ਆ ਇੱਕ, ਉੱਪਰ ਉਹਨਾਂ ਨੇ ਦਰਖਤ ਟਾਈਪ ਬਣਾਇਆ ਹੋਇਆ ਆ ਉਹਨਾਂ ਨੇ, ਉਹ ਰਹਿੰਦੇ ਆ। ਉਹਨਾਂ ਬਾਰੇ ਦੱਸੋ ਕੁਛ।
ਹਾਂਜੀ, ਉੱਪਰ ਇੱਕ ਝੋਪੜੀ ਦਾ ਮਨਾ ਬਣਾਇਆ ਜੀ ਉੱਪਰ, ਜਦੋਂ ਕੋਈ ਸ਼ੇਰ ਚੀਤੇ ਦਾ ਕੋਈ ਡਰ ਉਹਨਾਂ ਨੂੰ ਵੀ ਰਹਿੰਦਾ ਹੈ ਜੀ।
ਹੂੰ। ਅੱਛਾ,
ਹਾਂਜੀ, ਇਸ ਕਰਕੇ ਰਾਤ ਨੂੰ ਉੱਪਰ ਸੌਂਦੇ ਉਹ।
ਉੱਪਰ ਸੌਂਦੇ ਆ। ਅਸੀਂ ਬਾਈਕ ਲਾਤੀ ਆਪਣੀ, ਤੁਸੀਂ ਦੇਖ ਲਿਆ ਰਸਤਾ ਕਿਸ ਤਰ੍ਹਾਂ ਦਾ ਸੀਗਾ, ਖੱਡੋ ਖੱਡ ਸਾਨੂੰ ਆਉਣਾ ਪਿਆ ਤੇ ਕਾਫੀ ਮਤਲਬ ਔਖਾ ਰਸਤਾ ਆ। ਜੇ ਤੁਸੀਂ ਵੀ ਆਉਂਦੇ ਆ ਤਾਂ ਥੋੜਾ ਜਿਹਾ ਦੇਖ ਕੇ ਆਉਣਾ ਆ। 4x4 ਗੱਡੀ ਲੈ ਕੇ ਆਇਓ ਤੇ ਜਾਂ ਫਿਰ ਹੈਵੀ ਮੋਟਰਸਾਈਕਲ ਹੋਣਾ ਚਾਹੀਦਾ ਤੁਹਾਡੇ ਤੋਂ। ਬਾਕੀ ਵੀਰਵਾਰ ਤੇ ਤੁਸੀਂ ਐਤਵਾਰ ਆ ਸਕਦੇ ਆ। ਉਸ ਤੋਂ ਇਲਾਵਾ ਆਰਮੀ ਦਾ ਇਹ ਏਰੀਆ ਆ ਜਿੱਥੇ ਪ੍ਰੈਕਟਿਸ ਹੁੰਦੀ ਰਹਿੰਦੀ ਆ ਤੇ ਉਹ ਆਉਣ ਨਹੀਂ ਦਿੰਦੇ ਇੱਧਰ ਜੰਗਲ ਦੇ ਵਿੱਚ। ਚਲੋ ਹੁਣ ਚੱਲਦੇ ਆ ਪੈਦਲ। ਬਿਲਕੁਲ ਸਾਹਮਣੇ ਪਹਾੜੀ ਦੇ ਉੱਤੇ ਲੰਬੀ ਵਾਲੀ ਸਰਕਾਰ ਜਿਹੜੀ ਜਗ੍ਹਾ ਆ ਧਾਰਮਿਕ, ਤੇ ਉੱਥੇ ਅਸੀਂ ਪਹੁੰਚਣਾ ਆ। ਤੇ ਚਲੋ ਹੁਣ ਚੱਲਦੇ ਆ। ਇਸ ਰਸਤੇ ਸਾਨੂੰ ਪੈਦਲ ਪੈਦਲ ਹੁਣ ਜਾਣਾ ਪੈਣਾ ਆ ਤੇ ਇੱਕ ਤਰ੍ਹਾਂ ਤੁਸੀਂ ਲਾ ਲਓ ਖੱਡੇ ਹੀ ਆ ਇਹ, ਅਸੀਂ ਇਹਨੂੰ ਚੋਈ ਵੀ ਕਹਿ ਸਕਦੇ ਆ। ਤੇ ਪਾਣੀ ਆ ਰਿਹਾ ਉਧਰੋਂ ਹਾਈਟ ਦੇ ਉੱਪਰੋਂ, ਜਿਹਦੇ ਵਿੱਚੋਂ ਲੰਘ ਕੇ ਸਾਨੂੰ ਜਾਣਾ ਪੈਣਾ ਆ। ਅੱਗੇ ਅੱਗੇ ਤੁਸੀਂ ਦੇਖ ਲਓ ਕਿੰਨਾ ਸੋਹਣਾ ਦ੍ਰਿਸ਼ ਆ ਰਿਹਾ ਆ। ਕਾਫੀ ਵਧੀਆ ਟਰੈਕ ਲੱਗੂਗਾ ਤੁਸੀਂ ਵੀ ਜੇ ਇੱਧਰ ਆਉਂਦੇ ਆ। ਬਿਲਕੁਲ ਸਾਹਮਣੇ ਨਜ਼ਰ ਮਾਰੋ, ਜਿਹੜਾ ਪਹਾੜੀ ਦੇ ਥੱਲੇ ਘਾਹ ਲੱਗਾ ਹੋਇਆ ਆ, ਕਿੰਨਾ ਵਧੀਆ ਲੱਗਦਾ ਪਿਆ ਜਿਹੜਾ ਲਿਸ਼ਕਾਰੇ ਮਾਰਦਾ ਪਿਆ ਆ। ਅਸੀਂ ਹੁਣ ਲੰਬੀ ਸਰਕਾਰ ਧਾਰਮਿਕ ਸਥਾਨ ਤੇ ਪਹੁੰਚ ਗਏ ਆ। ਹੁਣ ਤੁਹਾਨੂੰ ਕਰਾਉਂਦੇ ਆ ਦਰਸ਼ਨ।
ਹੁਣ ਅਸੀਂ ਤੁਹਾਨੂੰ ਲੋਕੇਸ਼ਨ ਦੱਸ ਦਿੰਨੇ ਆ। ਤੁਸੀਂ ਜਦੋਂ ਪੰਜਾਬ ਦੇ ਹੁਸ਼ਿਆਰਪੁਰ ਤੋਂ ਊਨੇ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਬਜਵਾੜਾ ਆਉਂਦਾ ਆ। ਬਜਵਾੜੇ ਤੋਂ ਤੁਸੀਂ ਡਾਡਾ ਪਿੰਡ ਦਾ ਕਿਸੇ ਨੂੰ ਵੀ ਪੁੱਛ ਕੇ ਇੱਥੇ ਆਸਾਨੀ ਨਾਲ ਪਹੁੰਚ ਜਾਓਗੇ। ਇਹ ਧਾਰਮਿਕ ਸਥਾਨ ਡਾਡਾ ਪਿੰਡ ਦੇ ਜੰਗਲਾਂ ਵਿੱਚ ਆ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਏ ਹੋਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਉਹਨਾਂ ਨੂੰ ਸਾਡੀਆਂ ਆਉਣ ਵਾਲੀਆਂ ਵੀਡੀਓ ਮਿਲ ਸਕਣ। ਬਾਕੀ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਧੰਨਵਾਦ।